ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮੁਖ ਪਿਆਰਿਆਂ ਦੇ ਬੋਲ ਗੁਰਮਤਿ ਗਾਡੀ ਰਾਹ ਉੱਤੇ ਚੱਲਣ ਵਾਲੇ ਪਾਂਧੀਆਂ ਦੇ ਲਈ ਬਹੁਤ ਜ਼ਿਆਦਾ ਕੀਮਤੀ ਹੁੰਦੇ ਹਨ, ਕਿਉਂਕਿ ਗੁਰਮੁਖ ਪਿਆਰਿਆਂ ਨੇ ਆਪਣਾ ਆਪ ਖੋਜਿਆ ਹੁੰਦਾ ਹੈ ਅਤੇ ਜੋ ਖੋਜੈ ਸੋ ਪਾਵੈ ਦੇ ਮਹਾਂਵਾਕਾਂ ਅਨੁਸਾਰ ਉਹਨਾਂ ਨੇ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦੀ ਪ੍ਰੀਤੀ ਹਾਸਲ ਕੀਤੀ ਹੁੰਦੀ ਹੈ। ਗੁਰਬਾਣੀ ਦੇ ਵਿੱਚ ਦਰਜ ਹੈ ਕਿ ਜੇਕਰ ਤੁਸੀਂ ਵਾਹਿਗੁਰੂ ਜੀ ਦੀ ਪ੍ਰਾਪਤੀ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਐਨਾਲਾਈਸਿਸ, ਤੁਹਾਨੂੰ ਆਪਣਾ ਆਪ ਖੋਜਣਾ ਹੀ ਪਵੇਗਾ। ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਭਾਵ ਜੇਕਰ ਅਸੀਂ ਆਪਣਾ ਆਪ ਨਾ ਚੀਨਿਆ, ਆਪਣੇ ਆਪ ਨੂੰ ਨਾ ਖੋਜਿਆ, ਤਾਂ ਸਾਡੀ ਜਿਹੜੀ ਇਹ ਭਰਮ ਦੀ ਕਾਈ ਹੈ, ਜਿਹੜੀ ਇਹ ਇਗਨੋਰੈਂਸ ਹੈ, ਅਗਿਆਨਤਾ ਹੈ, ਉਹ ਕਦੇ ਵੀ ਦੂਰ ਨਹੀਂ ਹੋ ਸਕਦੀ। ਸੋ ਇਸ ਦੇ ਲਈ ਸਾਨੂੰ ਖੋਜਣਾ ਹੋਵੇਗਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫੇਰ ਪਰੇਸ਼ਾਨੀ ਮਾਹੇ। ਸੋ ਸਾਨੂੰ ਆਪਾ ਚੀਨਣਾ ਪਵੇਗਾ, ਗੁਰਮਤਿ ਦੇ ਸਿਧਾਂਤ ਦਾ ਅਨੁਸਾਰੀ ਹੋਣਾ ਹੋਵੇਗਾ। ਸੋ ਗੁਰਮੁਖ ਪਿਆਰਿਆਂ ਦੇ ਬੋਲ ਬੜੇ ਕੀਮਤੀ ਹੁੰਦੇ ਹਨ, ਮਹਿੰਗੇ ਹੁੰਦੇ ਹਨ, ਤੇ ਜੇਕਰ ਇਹਨਾਂ ਬੋਲਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰ ਲਿਆ ਜਾਵੇ ਤਾਂ ਸਹਿਜੇ ਹੀ ਗੁਰਮਤਿ ਗਾਡੀ ਰਾਹ ਦੀ ਪ੍ਰਾਪਤੀ ਹੋ ਸਕਦੀ ਹੈ, ਕਿਉਂਕਿ ਗੁਰਮੁਖ ਪਿਆਰਿਆਂ ਨੇ ਆਪਣਾ ਆਪ ਸੰਪੂਰਨ ਤੌਰ ਤੇ ਵਾਹਿਗੁਰੂ ਜੀ ਨੂੰ ਸੌਂਪਿਆ ਹੁੰਦਾ ਹੈ। ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ ਸਾਨੂੰ ਦੱਸਦੇ ਹਨ ਕਿ ਤਨ ਮਨ ਧਨ ਸਭ ਸੌਂਪ ਗੁਰੂ, ਹੁਕਮ ਮੰਨਿਆ ਪਾਈਐ। ਸੋ ਇਸ ਸਿਧਾਂਤ ਦੇ ਅਨੁਸਾਰ ਸਾਨੂੰ ਵਾਹਿਗੁਰੂ ਜੀ ਨਾਲ ਮਿਲਣ ਦੇ ਲਈ ਗੁਰਬਾਣੀ ਦੇ ਸਿਧਾਂਤ ਨੂੰ ਆਪਣੇ ਜੀਵਨ ਦੇ ਵਿੱਚ ਢਾਲਣਾ ਹੋਵੇਗਾ। ਇਸ ਤੋਂ ਪਹਿਲਾਂ ਦੀਆਂ ਦੋ ਚਿੱਠੀਆਂ ਦੇ ਵਿੱਚ ਜੋ ਕਿ ਗੁਰਮੁਖ ਪਿਆਰੇ Dr. Brij Pal Singh ji ਵੱਲੋਂ ਲਿਖੀਆਂ ਗਈਆਂ ਹਨ, ਉਹਨਾਂ ਦੇ ਵਿੱਚੋਂ ਇੱਕ ਚਿੱਠੀ ਜੋ ਉਹਨਾਂ ਨੇ ਆਪਣੇ ਆਪ ਨੂੰ ਲਿਖੀ ਸੀ, ਉਹ ਆਪ ਜੀ ਦੇ ਨਾਲ ਸਾਂਝੀ ਕੀਤੀ ਸੀ। ਉਸ ਤੋਂ ਬਾਅਦ ਜੋ ਚਿੱਠੀ ਉਹਨਾਂ ਨੇ ਇੱਕ ਗੁਰਸਿੱਖ ਬੱਚੇ ਨੂੰ, ਇੱਕ ਸਿੱਖ ਬੱਚੇ ਨੂੰ ਲਿਖੀ ਸੀ, ਉਹ ਸਾਂਝੀ ਕੀਤੀ ਸੀ। ਤੇ ਅੱਜ ਦੀ ਚਿੱਠੀ ਜੋ ਕਿ Dr. Brij Pal Singh ji ਨੇ ਵਾਹਿਗੁਰੂ ਜੀ ਨੂੰ ਲਿਖੀ ਹੈ, ਉਹ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕਰ ਰਹੇ ਹਾਂ। ਆਪ ਜੀ ਨੇ ਅਸੀਸ ਬਖਸ਼ਣੀ। ਇੱਕ ਓੰਕਾਰ ਮੇਰੇ ਪਿਆਰੇ ਮਿੱਠੇ ਤੇ ਚੰਗੇ ਇੱਕ ਓੰਕਾਰ ਜੀਓ, ਮੈਂ ਤੁਹਾਡੀ ਖਾਕ, ਤੁਹਾਡੀ ਚਰਨ ਧੂੜ, ਤੁਹਾਡੇ ਅੱਗੇ ਅਰਜ਼ੋਈ ਕਰਨ ਦਾ ਜੇਰਾ ਕਰਨ ਲਈ ਹਾਜ਼ਰ ਹਾਂ। ਮੈਂ ਸੁਣਿਆ ਸਭ ਤੂੰ ਹੀ ਤੂੰ ਹੈ, ਕਾਰਜ ਕਾਰਨ ਪ੍ਰਤੀਫਲ ਸਭ ਤੂੰ ਹੀ ਤੂੰ ਹੈ। ਤੇ ਮਾਨਸ ਜਾਤ ਭਰਮ ਤੇ ਹਉਮੈ ਦਾ ਮਾਰਿਆ ਇਸੇ ਅਗਿਆਨ ਵਿੱਚ ਗਲਤਾਨ ਹੈ ਕਿ ਉਹ ਹੀ ਹੈ ਸਭ ਕੁਝ। ਇਸੇ ਨੂੰ ਮੈਂ ਮੇਰੀ ਤੇ ਮੋਹ ਦਾ ਜਾਲ ਕਹਿੰਦੇ ਹਨ। ਇਹ ਮੈਂ ਸੁਣਿਆ ਹੈ, ਪਰ ਅੰਦਰ ਵਸਾਇਆ ਨਹੀਂ, ਅੰਦਰੋਂ ਬੁੱਝਿਆ ਨਹੀਂ। ਮੈਂ ਤਾਂ ਹਾਲੇ ਤੇਰਾ ਬਣ ਕੇ ਤੇਰੇ ਵਿੱਚ ਸਮਾਉਣ ਦੀ ਤਮੰਨਾ ਵਾਲੇ ਪਾਸੇ ਕਦਮ ਹੀ ਨਹੀਂ ਚੁੱਕਿਆ। ਮੈਂ ਤਾਂ ਤੇਰੀ ਖੇਡ ਦਾ ਸਦਕਾ ਤੈਥੋਂ ਵੈਰਾ ਵੱਖ ਹੋ ਕੇ ਅੰਦਰ ਹੀ ਅੰਦਰ ਕਦੇ ਜੂਝਦਾ ਹਾਂ, ਪਰ ਬਹੁਤਾ ਤਾਂ ਸੁੱਖ ਪਦਾਰਥ ਤੇ ਮੋਹ ਦੇ ਆਲ ਜਾਲ ਜੰਜਾਲ ਵਿੱਚ ਜਾਨਵਰ ਤੋਂ ਵੀ ਬਦਤਰ ਬੁਰੀ ਤਰ੍ਹਾਂ ਲੂਝਦਾ ਫਿਰਦਾ ਹਾਂ। ਪਰ ਮੇਰੇ ਵੱਸ ਕੀ ਹੈ? ਮੈਨੂੰ ਆਪ ਹੀ ਦੱਸ ਮੇਰੀ ਸਰਕਾਰ, ਮੇਰੇ ਪਿਆਰ, ਮੇਰੇ ਨਿਰੰਕਾਰ। ਤੈਨੂੰ ਪਿਆਰਾ ਨਿਰੰਕਾਰ ਜਾਣ ਕੇ, ਕੋਲ ਵਸਿਆ ਜਾਣ ਕੇ, ਤੇਰੇ ਨਾਲ ਗੱਲਾਂ ਕਰਨ ਨੂੰ ਤੇਰੇ ਸਨਮੁਖ ਹੋਇਆ ਹਾਂ। ਮੇਰੀ ਸੁਣ ਲਓ ਜੀ ਜ਼ਰੂਰ। ਭਾਵੇਂ ਕਰਨਾ ਤੁਸੀਂ ਉਹੀ ਹੈ ਜੋ ਤੁਹਾਨੂੰ ਭਾਵੇ ਜੀਓ, ਪਰ ਜੇ ਬੇਨਤੀ ਕਰਵਾ ਰਹੇ ਹੋ ਤਾਂ ਮੈਨੂੰ ਇਹ ਅਹਿਸਾਸ ਤਾਂ ਦਿਓ ਨਾ ਜੀਓ ਕਿ ਤੁਸੀਂ ਸੁਣ ਰਹੇ ਹੋ। ਮੈਨੂੰ ਗੁਰੂ ਨਾਨਕ ਦਾ ਸਿੱਖ ਸਮਝਿਆ ਜਾਂਦਾ ਹੈ, ਇਹੀ ਮੇਰੀ ਹਾਲੇ ਤੱਕ ਦੀ ਜੀਵਨ ਦੀ ਪ੍ਰਾਪਤੀ ਹੈ। ਮੈਂ ਵੀ ਗੁਰਮਤਿ ਜੀਵਨ ਜਿਉਣਾ ਚਾਹੁੰਦਾ ਹਾਂ। ਤੁਹਾਡੀ ਕਿਰਪਾ ਨਾਲ ਮਿਲੀ ਇਸ ਲੋਚ ਦਾ ਸਦਕਾ ਹੀ ਤੁਹਾਡੇ ਨਾਲ ਗੱਲਾਂ ਕਰ ਰਿਹਾ ਹਾਂ। ਮੈਂ ਸੁਣਿਆ ਤੂੰ ਹੀ ਨਿਰੰਕਾਰ, ਤੂੰ ਹੀ ਗੁਰੂ ਨਾਨਕ, ਤੂੰ ਹੀ ਸਾਰੇ ਮੇਰੇ ਗੁਰੂ ਤੇ ਤੂੰ ਹੀ ਮੇਰਾ ਹਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਮੇਰੀ ਅਰਜ਼ੋਈ ਮੇਰੇ ਪਾਤਸ਼ਾਹ, ਪਹਿਲੋਂ ਦੀ ਪਹਿਲ ਇਹੋ ਹੈ ਕਿ ਜੋ ਮੈਂ ਸੁਣਿਆ ਉਸ ਦੀ ਸਮਝ ਸੋਝੀ ਬੂਝ ਦੇ ਤੇ ਮੇਰਾ ਅੰਗ ਅੰਗ, ਮੇਰਾ ਸਵਾਸ ਸਵਾਸ, ਮੇਰੀ ਬੁੱਧੀ ਤੇ ਮੇਰਾ ਅਹਿਸਾਸ ਤੇਰੇ ਸਦਾ ਦੇ ਪ੍ਰਤੱਖ ਦਰਸ਼ਨ ਗੁਰਬਾਣੀ ਗੁਰ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚੋਂ ਮੈਂ ਆਖਰੀ ਸਵਾਸ ਤੱਕ ਕਰਦਾ ਰਹਾਂ। ਤੇਰਾ ਬਣ ਕੇ ਜੀਵਾਂ, ਤੇਰਾ ਨਾਮ ਅੰਮ੍ਰਿਤ ਪੀਵਾਂ ਤੇ ਤੇਰੇ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਆਖਰੀ ਸਵਾਸ ਤੱਕ ਤੇਰੇ ਲੜ ਲੱਗ ਕੇ, ਤੇਰੀ ਲਿਵ ਵਿੱਚ ਜੁੜ ਕੇ ਕਰਦਾ ਕਰਦਾ ਤੇਰੇ ਵਿੱਚ ਜਦੋਂ ਤੂੰ ਉਮਰ ਖਤਮ ਕਰੇ ਸਦੀਵੀ ਕਾਲ ਲਈ ਸਮਾ ਜਾਵਾਂ। ਮੈਂ ਗੁਰੂ ਦਾ ਸਿੱਖ ਰਹਾਂ, ਬਣ ਕੇ ਤੇਰੇ ਸਦਕੇ ਬਣਿਆ, ਇੰਜ ਤੇਰਾ ਹੋ ਕੇ ਜੀਵਾਂ, ਤੇਰਾ ਰਹਾਂ ਤੇ ਤੇਰੇ ਵਿੱਚ ਸਮਾ ਜਾਵਾਂ। ਮੇਰੇ ਪਿਆਰੇ ਦਾਤਾਰ ਜੀਓ, ਤੁਸਾਂ ਅਪਾਰ ਬਖਸ਼ਿਸ਼ ਕਰਕੇ ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੋਣ ਦਾ ਅਹਿਸਾਸ ਦਿੱਤਾ ਹੈ। ਇਸ ਤੇ ਮੈਨੂੰ ਇੰਜ ਦ੍ਰਿੜ ਕਰਵਾ ਦਿਓ ਕਿ ਮੈਂ ਤੇਰਾ ਤੇ ਸਿਰਫ ਤੇਰਾ ਹੀ ਹੋ ਕੇ ਜੀਵਾਂ। ਹੋਰ ਕਿਧਰੇ ਝਾਕਣ ਦੀ ਬਿਰਤੀ ਤੋਂ ਪਰੇ ਕਰੋ ਜੀਓ। ਮੈਂ ਕਿਸੇ ਹੋਰ ਮਨੁੱਖ ਦਾ ਚੇਲਾ ਨਾ ਬਣਾਂ, ਕਿਸੇ ਹੋਰ ਦਾ ਸੇਵਕ ਨਾ ਬਣਾਂ, ਕਿਸੇ ਵੀ ਮਨੁੱਖ ਦੇ ਅੱਗੇ ਕੁਝ ਨਾ ਮੰਗਾਂ। ਜੇ ਤੂੰ ਮੇਰਾ ਠਾਕੁਰ ਹੋਵੇਂ, ਤੂੰ ਮੇਰਾ ਮਾਲਕ ਹੋਵੇਂ, ਫਿਰ ਕਿਸੇ ਹੋਰ ਅੱਗੇ ਕੋਈ ਵਸਤੂ ਕਿਵੇਂ ਲੈਣ ਜਾਵਾਂ? ਮੇਰਾ ਰਿਜ਼ਕ ਵੀ ਤੂੰ, ਮੇਰਾ ਸਿਦਕ ਵੀ ਤੂੰ, ਮੇਰੀ ਆਸਾ ਵੀ ਤੂੰ, ਮੇਰੀ ਭੁੱਖ ਪਿਆਸਾ ਵੀ ਤੂੰ, ਮੇਰੇ ਮਨ ਦਾ ਦਾਤਾ ਤੂੰ, ਮੇਰੇ ਨਾਮ ਦਾ ਦਾਤਾ ਤੂੰ, ਮੇਰੀ ਸ਼ਾਨ ਵੀ ਤੂੰ ਤੇ ਮੇਰੀ ਘਰ ਦੀ ਬਾਨ ਵੀ ਤੂੰ। ਜੇ ਤੂੰ ਹੀ ਮੇਰਾ ਤੂੰ ਹੈ, ਤੁਸੀਂ ਹੀ ਦੱਸੋ ਫੇਰ ਮੈਨੂੰ ਬਾਹਰੋਂ ਹੋਰਨਾਂ ਤੋਂ, ਮਨੁੱਖਾਂ ਤੋਂ, ਸਾਧਾਂ ਸੰਤਾਂ ਤੋਂ, ਲੀਡਰਾਂ ਤੋਂ, ਧਨਾਢਾਂ ਤੋਂ, ਅਫਸਰਾਂ ਤੋਂ, ਮੰਤਰੀਆਂ ਤੋਂ ਕਿਉਂ ਨਹੀਂ ਮੇਰਾ ਪੱਲਾ ਛੁਡਾਉਂਦੇ ਹੋ? ਮੈਨੂੰ ਕਿਸੇ ਅੱਗੇ ਨਾ ਭੇਜੋ, ਬਸ ਆਪਣੇ ਕੋਲ, ਆਪਣੇ ਭਰੋਸੇ ਵਿੱਚ ਆਪਣੇ ਜੋਗਾ ਰੱਖੋ। ਮੇਰੇ ਸਤਿਗੁਰੂ ਜੀਓ, ਮੈਨੂੰ ਉਹੀ ਜੀਵਨ ਦਾਤ ਦਿਓ, ਉਹੀ ਅੰਮ੍ਰਿਤ ਬਖਸ਼ੋ ਜਿਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਰ ਸ਼ਬਦ, ਹਰ ਅੱਖਰ ਤੇ ਹਰ ਭਾਵ ਵਿੱਚ ਤੁਸੀਂ ਵਾਰ-ਵਾਰ ਅੰਕਿਤ ਕੀਤਾ ਹੈ, ਉਕਰ ਦਿੱਤਾ ਹੈ। ਤੁਸੀਂ ਬਹੁ ਬਿਧ ਕਹਿਓ ਪੁਕਾਰ ਪੁਕਾਰ, ਤੇ ਮੈਂ ਸੁਣਦਾ ਨਹੀਂ, ਸਮਝਦਾ ਨਹੀਂ। ਜਦੋਂ ਸਮਝ ਲੈਂਦਾ ਹਾਂ ਤਾਂ ਕਰਦਾ ਨਹੀਂ, ਜਦੋਂ ਕਰਨ ਲੱਗਦਾ ਹਾਂ ਤਾਂ ਮਾਇਆ, ਹਉਮੈ, ਭਰਮ ਨੂੰ ਕੋਲ ਰੱਖ ਕੇ ਉਸੇ ਦੇ ਜਾਲ ਵਿੱਚ ਉਲਝ ਜਾਂਦਾ ਹਾਂ। ਪਾਤਸ਼ਾਹ ਜੀਓ, ਇਤਨਾ ਨਿਰਮਲ ਅੰਮ੍ਰਿਤ ਦਾ ਖਜ਼ਾਨਾ ਤੁਸਾਂ ਸ਼ਬਦ ਗੁਰੂ ਬਣ ਕੇ ਬਖਸ਼ਿਆ ਤੇ ਮੈਂ ਹਾਲੇ ਵੀ ਪਿਆਸਿਆ ਤਰਾਸਿਆ ਭਟਕਦਾ ਫਿਰਦਾ ਹਾਂ। ਦਿਓ ਸ਼ਬਦ ਦਾ ਆਸਰਾ, ਦਿਓ ਸ਼ਬਦ ਦਾ ਬੁੱਝਣਾ ਤੇ ਸੋਝੀ ਕੱਢ ਦਿਓ ਹਉਮੈ, ਕਰੋ ਨਾਮ ਦਾ ਪ੍ਰਕਾਸ਼, ਇਹੀ ਦਿਓ ਜੀਵਨ ਦਾਤ। ਬਸ ਤੇਰੇ ਨਾਮ ਨੂੰ ਪਾ ਕੇ ਮੈਂ ਸਿੱਖੀ ਦੇ ਰਾਹ ਤੋਂ ਸਚਿਆਰ ਹੋ ਜਾਵਾਂ। ਨਿਰਮਲ ਕਰਮ ਵਾਲਾ ਤੇਰਾ ਸੱਚੇ ਸੁੱਚੇ ਜੀਵਨ ਵਾਲਾ ਸਿੱਖ ਹੋ ਜਾਵਾਂ। ਕੇਵਲ ਨਾਮ ਧਰੀਕ ਨਾ ਰਹਾਂ, ਤੇਰੇ ਬਾਣੇ ਤੇਰੇ ਤਥਾ ਕਥਿਤ ਸਿੱਖ ਤੋਂ ਤੇਰੀ ਸਿੱਖ ਮੱਤ ਲੈ ਕੇ ਸਿੱਖੀ ਦੀ ਕਮਾਈ ਵਾਲਾ ਸਿੱਖ ਹੋ ਜਾਵਾਂ। ਮੇਰੇ ਨਿਰੰਕਾਰ ਜੀਓ, ਮੇਰੇ ਪਿਆਰੇ ਦਾਤਾਰ ਜੀਓ, ਹੁਣ ਆਪਣਾ ਕਹਾ ਲਿਆ ਜੀ, ਬਸ ਆਪਣਾ ਬਣਾ ਲਵੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਨਾਲ ਭਰ ਕੇ ਸੱਚੀ ਮੁੱਚੀ ਦਾ ਵਿੱਚੋਂ ਆਪ ਕੱਢਿਆ, ਤੈਨੂੰ ਸਿਰ ਸੌਂਪਿਆ, ਤੇਰਾ ਅੰਮ੍ਰਿਤਧਾਰੀ ਸਿੱਖ ਹੋ ਜਾਵਾਂ। ਹਾਲੇ ਮੈਂ ਸਿੱਖ ਵੋਟਰ ਹਾਂ, ਮੈਨੂੰ ਸਿੱਖ ਬਣਾ ਦਿਓ। ਤੇਰੇ ਪਿਆਰ ਵਿੱਚ ਭਿੱਜਿਆ, ਤੇਰਾ ਕਹਿਲਾਉਂਦਾ, ਵਿਗੜਿਆ ਤਿਗੜਿਆ ਅਪਰਾਧੀ ਤੇਰਾ ਬ੍ਰਿਜਪਾਲ ਸਿੰਘ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਚਿੱਠੀ Dr. Brij Pal Singh ji ਨੇ ਲਿਖੀ ਹੈ, ਇਹ ਹਰੇਕ ਬੋਲ ਹੀ ਉਹਨਾਂ ਦਾ ਧੁਰ ਅੰਦਰ ਨੂੰ ਝੰਜੋੜਦਾ ਹੈ। ਕਾਰਨ ਕੀ ਹੈ? ਜੋ ਵੀ ਕੋਈ ਗੁਰਮੁਖ ਪਿਆਰਾ ਜਦੋਂ ਲਿਖਦਾ ਹੈ, ਪੜ੍ਹਦਾ ਹੈ ਜਾਂ ਕੋਈ ਵੀ ਐਕਟੀਵਿਟੀ ਕਰਦਾ ਹੈ, ਉਹ ਹੁਕਮ ਰਜ਼ਾਈ ਹੋ ਕੇ ਕਰਦਾ ਹੈ, ਉਹ ਗੁਰੂ ਨੂੰ ਆਧਾਰ ਮੰਨ ਕੇ ਕਰਦਾ ਹੈ, ਉਹ ਗੁਰੂ ਅਨੁਸਾਰੀ ਹੋ ਕੇ ਕਰਦਾ ਹੈ। ਤੇ ਜਦੋਂ ਇਸ ਤਰ੍ਹਾਂ ਦਾ ਵਰਤਾਰਾ ਹੁੰਦਾ ਹੈ ਤਾਂ ਉਹ ਗੁਰਮੁਖ ਦੇ ਵਿੱਚੋਂ ਗੁਰੂ ਖੁਦ ਬੋਲਦਾ ਹੈ। ਜਿਸ ਤਰ੍ਹਾਂ ਗੋਬਿੰਦ ਗੱਜਿਆ ਦਾ ਸਿਧਾਂਤ ਸਾਡੇ ਸਾਹਮਣੇ ਆਉਂਦਾ ਹੈ। ਅੱਜ ਦੀ ਜੋ ਇਹ ਚਿੱਠੀ ਹੈ, ਇਸ ਦੇ ਵਿੱਚ ਸਾਨੂੰ Dr. Brij Pal Singh ji ਨੇ ਉਸ ਨਿਰੰਕਾਰ ਦੇ ਨਾਲ ਗੱਲਾਂ ਕਰਨ ਦਾ ਵੀ ਸਿਧਾਂਤ ਦਿੱਤਾ ਹੈ। ਤੇ ਇਸ ਤੋਂ ਸਾਨੂੰ ਇਸ ਗੱਲ ਦੀ ਦ੍ਰਿੜਤਾ ਹੁੰਦੀ ਹੈ ਕਿ ਸਾਨੂੰ ਸ਼ਬਦ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ, ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਪ੍ਰਤੱਖ ਹਾਜ਼ਰ ਨਾਜ਼ਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਜੋ ਕਿ ਸਾਡੀ ਸਦੀਵੀ ਤੌਰ ਤੇ ਅਗਵਾਈ ਕਰਦੇ ਹਨ, ਸਾਨੂੰ ਸੇਧ ਦਿੰਦੇ ਹਨ। ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਖੋਜਣਾ ਚਾਹੀਦਾ ਹੈ, ਬੁੱਝਣਾ ਚਾਹੀਦਾ ਹੈ, ਤੇ ਜੋ ਬੁੱਝ ਲੈਂਦਾ ਹੈ ਉਸ ਬਾਰੇ ਜਪਜੀ ਸਾਹਿਬ ਦੇ ਵਿੱਚ ਲਿਖਿਆ ਹੈ, ਜੇ ਕੋ ਬੁੱਝੈ ਹੋਵੈ ਸਚਿਆਰ। ਇਸੇ ਤਰ੍ਹਾਂ ਹੀ ਇਹ ਬੁੱਝਣਾ ਹੀ ਸਾਡਾ ਮਾਣਨਾ ਬਣ ਜਾਂਦਾ ਹੈ, ਸਾਡਾ ਬੁੱਝਣਾ ਹੀ ਸਾਡੀ ਅਧਿਆਤਮਿਕਤਾ ਦੀ ਪ੍ਰਾਪਤੀ ਬਣ ਜਾਂਦਾ ਹੈ। ਜਦੋਂ ਸਾਨੂੰ ਇਹ ਦ੍ਰਿੜ ਪ੍ਰਤੀਤੀ ਹੋ ਜਾਵੇਗੀ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਤਾਂ ਸਾਡਾ ਹਰੇਕ ਐਕਟ ਉਹ ਗੁਰੂ ਅਨੁਸਾਰ ਹੀ ਹੋ ਜਾਵੇਗਾ। ਸੋ ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਆਪਣੇ ਮਸਤਕ ਦਾ ਭਾਗ ਬਣਾ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।